ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਜੈ ਮਾਤਾ ਚਿੰਤਪੁਰਨੀ ਨੌਜਵਾਨ ਧਾਰਮਿਕ ਕਮੇਟੀ ਮਹੱਲਾ ਧਰਮਕੋਟ ਵੱਲੋਂ ਰਾਹਗੀਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਵਾਤਾਵਰਣ ਦੀ ਸਾਂਭ ਸੰਭਾਲ ਲਈ ਰਾਹਗੀਰਾਂ ਨੂੰ ਬੂਟੇ ਵੰਡੇ ਗਏ। ਇਸ ਮੌਕੇ ਗੱਲਬਾਤ ਕਰਦੇ ਕਮੇਟੀ ਦੇ ਆਗੂਆਂ ਨੇ ਕਿਹਾ ਕਿ ਸਾਨੂੰ ਆਪਣੇ ਵਾਤਾਵਰਣ ਦੀ ਸਾਂਭ ਸੰਭਾਲ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ, ਤਾਂ ਜੋ ਅੱਤ ਦੀ ਪੈ ਰਹੀ ਗਰਮੀ ਨੂੰ ਰੋਕਿਆ ਜਾ ਸਕੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੀ ਰਿਪੋਰਟ।
ਚਿੰਤਪੁਰਨੀ ਨੌਜਵਾਨ ਧਾਰਮਿਕ ਕਮੇਟੀ ਵੱਲੋਂ ਅੱਜ ਬੂਟਿਆਂ ਦੇ ਨਾਲ ਛਬੀਲ ਲਗਾਈ ਗਈ, ਜੋ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਇਹ ਨੌਜਵਾਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਆਪਣੇ ਇਹਨਾਂ ਨੌਜਵਾਨਾਂ ਦਾ ਅਤੇ ਮੁਹੱਲਾ ਧਰਮਕੋਟ ਦੇ ਸਾਰੇ ਹੀ ਬਸ਼ਿੰਦਿਆਂ ਦਾ ਆਪਣੇ ਵੱਲੋਂ ਔਰ ਮੁਹੱਲਾ ਧਰਮਕੋਟ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਬੱਚਿਆਂ ਨੂੰ ਇਹੀ ਸੇਧ ਆ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇਸੇ ਤਰ੍ਹਾਂ ਇਸ ਵਾਤਾਵਰਨ ਨੂੰ ਸ਼ੁੱਧ ਕਰਦੇ ਰਹਿਣ ਤੇ ਇਸੇ ਤਰ੍ਹਾਂ ਮਾਂ ਚਿੰਤਪੁਰਨੀ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ ਰਹਿਣ। ਠੰਡੇ ਮਿੱਠੇ ਜਲ ਦੀ ਛਬੀਲ ਇਸੇ ਤਰ੍ਹਾਂ ਇਹ ਚੱਲਦੀ ਰਹੇ। ਸਾਰਿਆਂ ਦਾ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ।
ਕਿਹੜੀ ਸੰਸਥਾ ਵੱਲੋਂ ਇਹ ਲਗਾਈ ਗਈ ਛਬੀਲ?
ਜੈ ਮਾਂ ਚਿੰਤਪੁਰਨੀ ਨੌਜਵਾਨ ਧਾਰਮਿਕ ਕਮੇਟੀ ਮਹੱਲਾ ਧਰਮਕੋਟ ਵੱਲੋਂ।